ਆ ਲਓ ਜੀ, ਵੇਖ ਸਕਦੇ ਹੋ, ਇਹ ਆਪਣੀ ਸਿਲਾਈ ਆਪਾਂ ਲੈਤੀ ਲਾਹ ਤੇ ਕਿੰਨੀ ਫਿਨਿਸ਼ਿੰਗ ਸੋਹਣੀ ਹੋਈ ਹੈ ਇਹਦੀ, ਦੇਖ ਸਕਦੇ ਹੋ। ਨਾਲੇ ਤਾਂ ਆਪਣਾ ਨਾ ਇਹਦੇ ਨਾਲ ਹੋਰ ਤਾਂ ਕੁਛ ਨਹੀਂ, ਆਪਣੇ ਜਿਹੜੇ ਅੰਡਰਲੌਕ ਦਾ ਨਾਲੇ ਤਾਂ ਟਾਈਮ ਬਚ ਜਾਂਦਾ ਤੇ ਨਾਲੇ ਇਹਦੇ ਨਾਲ ਫਿਨਿਸ਼ਿੰਗ ਸੋਹਣੀ ਆਉਂਦੀ ਹੈ, ਸਫਾਈ ਆਉਂਦੀ ਹੈ ਤੇ ਬਿਲਕੁਲ ਪਤਾ ਨਹੀਂ ਲੱਗਦਾ। ਇਹਨੂੰ ਗੁੰਮ ਸਿਉਣ ਕਹਿ ਦਿੰਦੇ ਆ। ਤੇ ਉਸ ਤੋਂ ਪਿੱਛੋਂ ਆਪਾਂ ਲਾਉਂਦੇ ਆ ਜੀ ਝੋਲੀ ਦੀ, ਤੁਹਾਨੂੰ ਸਿਉਣ ਦੱਸ ਦਿਆਂਗੇ। ਆਪਣੇ ਕੋਲ ਜਿਹੜਾ ਦੂਜਾ ਕੁੰਡਾ ਗਾ, ਉਹ ਵੀ ਆਪਾਂ ਕੋਲੇ ਸਿਲਾਈ ਕਰਕੇ ਰੱਖੀ ਹੋਈ ਹੈ। ਆਹ ਤੁਸੀਂ ਵੇਖ ਸਕਦੇ ਹੋ। ਆਹ ਲਓ ਜੀ, ਇਸ ਤਰੀਕੇ ਆਪਾਂ ਰੱਖਾਂਗੇ ਇਹਨੂੰ। ਆਹ ਝੋਲੀ ਆ ਗਈ ਜੀ। ਇਹ ਆ ਲਓ ਜੀ, ਇਹ ਆਪਾਂ ਝੋਲੀ ਦੋਨਾਂ ਦੀ, ਝੋਲੀ ਦੀ ਆਪਾਂ ਸਿਲਾਈ ਲਗਾਵਾਂਗੇ, ਉਹ ਤੁਹਾਨੂੰ ਦੱਸਦੇ ਹਾਂ ਜੀ। ਤਾਂ ਇਸ ਤਰੀਕੇ ਦਾ ਆ ਲਓ ਜੀ, ਪਹਿਲਾਂ ਆਪਾਂ ਇਹਨੂੰ ਇਸ ਤਰੀਕੇ ਰੱਖ ਲਾਂਗੇ ਇੱਕ ਨੂੰ, ਹੇਠਲੀ ਸਾਈਡ ਇਹਦੀ ਲਾਈਨਿੰਗ ਹੈਗੀ ਹੈ ਜੀ। ਆ ਲਓ ਜੀ, ਦੂਜੀ ਆਪਾਂ ਇਸ ਤਰੀਕੇ ਰੱਖ ਲਈ। ਜਦੋਂ ਆਪਾਂ ਇਹਦੀ ਸਿਲਾਈ ਲਾਉਣੀ ਆ, ਉਹ ਤੁਸੀਂ ਧਿਆਨ ਨਾਲ ਦੇਖਿਓ। ਆ ਲਓ ਜੀ, ਇਸ ਤਰੀਕੇ ਆਪਾਂ ਜਦੋਂ ਇਹਨੂੰ ਰੱਖਿਆ, ਜਿਹੜੀ ਆਪਣੀ ਨੀਚੇ ਵਾਲੀ ਲਾਈਨਿੰਗ ਆ, ਉਹਨੂੰ ਆਪਾਂ ਫੜਾਂਗੇ। ਆ ਲਓ ਜੀ, ਹੁਣ ਤੁਸੀਂ ਦੇਖੀ ਜਾਇਓ, ਇਹਨੂੰ ਆਪਾਂ ਇਸ ਤਰੀਕੇ ਨਾਲ ਐਂ ਬਲ ਖਵਾ ਦਾਂਗੇ। ਆ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇਸ ਤਰੀਕੇ ਸੀ, ਜਦੋਂ ਆਪਾਂ ਹੱਥ ਨਾਲ ਐਂ ਕਰਾਂਗੇ, ਇਹਨੂੰ ਆਪਾਂ ਇਸ ਲਾਈਨਿੰਗ ਦੇ ਉੱਤੇ, ਇਹ ਆ ਦੇਖ ਸਕਦੇ ਹੋ ਤੁਸੀਂ, ਇਹਨੂੰ ਐਂ ਮੋੜ ਕੇ ਇਸ ਲਾਈਨਿੰਗ ਦੇ ਉੱਤੇ ਆਪਾਂ ਰੱਖ ਲਾਂਗੇ। ਇੱਕ ਮਿੰਟ, ਤੁਹਾਨੂੰ ਆਪਾਂ ਧਰ ਕੇ ਦਿਖਾਉਂਦੇ ਆ। ਬਲ ਦੀ ਤੁਹਾਨੂੰ ਸਮਝ ਆ ਗਈ ਹੋਣੀ, ਜੇ ਨਾ ਆਈ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤੁਹਾਨੂੰ ਕੋਸ਼ਿਸ਼ ਕਰਾਂਗੇ ਦੁਬਾਰੇ ਦੱਸਗੇ। ਸਿਲਾਈ ਲਗਾ ਕੇ ਇਹਦੀ ਦਿਖਾਉਂਦੇ ਆ। ਇਹਦੇ ਆਪਾਂ ਜਿਹੜੇ ਚਾਰੇ ਕੋਰਨਰ ਨੇ, ਇਹਨਾਂ ਨੂੰ ਇਸ ਤਰੀਕੇ ਸਫਾਈ ਨਾਲ ਰੱਖਾਂਗੇ। ਇਹ ਆ ਲਓ ਜੀ, ਇਸ ਤਰੀਕੇ ਆਪਾਂ ਇਹਦੀ ਹੁਣ ਲਗਾਵਾਂਗੇ ਸਿਲਾਈ। ਦੇਖ ਸਕਦੇ ਹੋ ਤੁਸੀਂ।
ਇਹਦੀ ਸਿਲਾਈ ਲਈ ਆਪਾਂ ਜੀ ਲਗਾ। ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਆ। ਇਹ ਆ ਲਓ ਜੀ, ਜਿਹੜੀ ਆਪਣੀ ਆਹ ਚੀਜ਼ ਸੀਗੀ, ਆਪਾਂ ਫੋਲਡ ਕਰਕੇ ਧਰਿਆ ਸੀ ਉੱਤੇ ਵਲ, ਆ ਲਓ ਜੀ, ਜਦੋਂ ਆਪਾਂ ਸਿੱਧਾ ਕਰ ਲਿਆ ਤਾਂ ਇਸ ਤਰੀਕੇ ਹੋ ਜੂ, ਦੇਖ ਸਕਦੇ ਹੋ ਤੁਸੀਂ। ਆ ਲਓ ਜੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੇਕਰ ਤੁਹਾਨੂੰ ਨਾ ਸਮਝ ਆਈ ਹੋਵੇ ਇਸ ਆਪਣੀ ਜਿਹੜੀ ਆਪਾਂ ਸਿਉਣ ਲਗਾਈ ਆ, ਤਾਂ ਸਾਨੂੰ WhatsApp ਤੇ ਮੈਸੇਜ ਕਰਕੇ ਜ਼ਰੂਰ ਦੱਸਿਓ, ਤੁਹਾਨੂੰ ਕੋਸ਼ਿਸ਼ ਕਰਾਂਗੇ ਦੁਬਾਰੇ ਸਮਝਾਉਣ ਦੀ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।